ਸੰਤ ਸੱਯਦ ਬਦਰੂਦੀਨ ਸ਼ਾਹ ਭਾਵ ਪੀਰ ਬੁੱਧੂ ਸ਼ਾਹ ਨੂੰ ਖੋਹ ਖੋਹ ਕੇ ਸ਼ਹੀਦ ਕਰ ਦਿੱਤਾ ਸੀ, ਕਿਉਂਕਿ ਉਸ ਨੇ ਭੰਗਾਣੀ ਦੇ ਯੁੱਧ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਦਦ ਕੀਤੀ ਸੀ। ਇਸ ਕਰਕੇ ਸਿੱਖ ਉਸਮਾਨ ਖਾਨ ਨੂੰ ਵੀ ਸਜ਼ਾ ਦੇਣਾ ਚਾਹੁੰਦੇ ਸੀ। ਜਿਵੇਂ ਸਿੰਘਾਂ ਨੇ ਇਸ ਜ਼ਾਲਮ ਸ਼ਹਿਰ ਦੇ ਜ਼ਾਲਮ ਹਾਕਮਾਂ ਦੇ ਖਿਲਾਫ ਹੱਲਾ ਬੋਲਿਆ, ਉਸ ਵੇਲੇ ਦੀ ਵਾਰਤਾ ਪੱਧਰੀ ਵਾਲਾ ਕਵੀਸ਼ਰੀ ਜਥਾ ਐਵੇਂ ਬਿਆਨ ਕਰਦਾ ਜੀ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤਾ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾਡੇ ਖੇਤਾ।
ਹੱਲਾ ਕਰਤਾ ਬੰਦਾ ਸਿੰਘ ਨੇ ਲੈ ਕੇ ਸਿੱਖ ਫੌਜ ਨੂੰ ਨਾਲ, ਜੋਧੇ ਚੜ੍ਹ ਪਏ ਖੂਨੀ ਸ਼ਹਿਰ ਤੇ, ਸ਼ਹਿਰ ਤੇ ਉਹ ਕਰਦੇ ਮਾਰੋ ਮਾਰਾ।
ਉਹ ਕਿਤੇ ਦਿਸਣ ਘੋੜੇ ਹਿਣਕਦੇ ਪੈਂਦੀ ਪੈ, ਕਿਤੇ ਦਿਸਣ ਘੋੜੇ ਹਿਣਕਦੇ ਪੈਂਦੀ ਪੌੜਾਂ ਦੀ ਗੁੰਜਾਰ। ਸਿੰਘ ਆਉਣ ਜੈਕਾਰੇ ਛੱਡ ਦੇ, ਛੱਡ ਦੇ, ਦਿਸੇ ਆਉਂਦੀ ਚੜ ਕੇ ਵਾਰ।
ਓ ਹੋਣੀਆਂ ਅੱਜ ਮੁਗਲਾਂ ਦੀਆਂ ਰੰਡੀਆਂ, ਦੇਣੇ ਚੁਣ ਚੁਣ ਵੈਰੀ ਮਾਰ। ਅੱਜ ਕਿਸੇ ਨੂੰ ਮਿਲਣੀ ਢੋਈ ਨਾ, ਢੋਈ ਨਾ, ਰਹਿਣ ਇੱਕ ਨਾ ਦੇਣੀ ਠਾਰਾ।
ਕੋਈ ਛੱਡਣਾ ਅੱਜ ਅਸਮਾਨ ਨਹੀਂ, ਸਿੰਘਾਂ ਮਨ ਵਿੱਚ ਰੱਖੀ ਧਾਰ। ਇਹਨੇ ਪੀਰ ਬੁੱਧੂ ਸ਼ਾਹ ਮਾਰਿਆ ਮਾਰਿਆ, ਜਿਹੜਾ ਗੁਰੂ ਸਾਹਿਬ ਦਾ ਯਾਰ।
ਓ ਸਭ ਤੋਂ ਅੱਗੇ ਵੱਧਦਾ ਆ ਰਿਹਾ ਬਾਬਾ ਬੰਦਾ ਸਿੰਘ ਸਰਦਾਰਾ, ਜਿਹਦੇ ਸਿਰ ਤੇ ਹੱਥ ਦਸ਼ਮੇਸ਼ ਦਾ, ਦਸ਼ਮੇਸ਼ ਦਾ, ਉਹਦੀ ਕਦੇ ਨਾ ਹੋਣੀ ਹਾਰਾ।
ਉਹ ਪਿੱਛੇ ਆਉਂਦੇ ਨੇ ਸਿੰਘ ਸੂਰਮੇ, ਓ ਪਿੱਛੇ ਆਉਂਦੇ ਨੇ ਸਿੰਘ ਸੂਰਮੇ, ਮਨ ਵਿੱਚ ਲੈ ਗੁਰੂ ਦਾ ਪਿਆਰ। ਉਹਨਾਂ ਮੋਹ ਕਰਾਂ ਦੇ ਛੱਡ ਤੇ, ਮੋਹ ਕਰਾਂ ਦੇ ਛੱਡ ਤੇ, ਦੇਣਾ ਆਪਾ ਵੀ ਅੱਜ ਵਾਰ।
ਓਏ ਅੱਜ ਜੋਸ਼ ਸਿੰਘਾਂ ਦਾ ਵੇਖ ਕੇ ਜਾਵੇ ਕਾਦਰ ਵੀ ਬਲਹਾਰਾ। ਅੱਜ ਗਿਣ ਗਿਣ ਲੈਣੇ ਬਦਲੇ ਬਦਲੇ, ਗੱਲ ਹੋਊ ਆਰ ਜਾਂ ਪਾਰਾ।
Gursewak Singh ਲਲਕਾਰ ਦੇ, ਕਹਿੰਦੇ ਹੋ ਵੈਰੀ ਹੁਸ਼ਿਆਰ। ਕਦੇ ਬਿਨਾਂ ਦੱਸੇ ਨਹੀਂ ਕਰਦੇ, ਬਿਨਾਂ ਦੱਸੇ ਨਹੀਂ ਕਰਦੇ, ਇਹ ਸਿੰਘ
ਇਹ ਸਿੰਘ ਕਿਸੇ ਤੇ ਵਾਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਡੌਰੇ ਵਿੱਚ ਸਿੰਘਾਂ ਤੇ ਮੁਗਲਾਂ ਦੀ ਲਹੂ ਡੋਲਵੀਂ ਲੜਾਈ ਹੋਈ।